ਦੇਖੋ ਕਿੱਦਾਂ ਲੱਗਦਾ ਘੋੜਾ। ਆਪਾਂ ਮੰਗਾਉਂਦੇ ਆ ਬਾਈ ਤੇ ਫੈਵੀਕੁੱਕ ਵੀ, ਫੈਵੀਕੁੱਕ ਲਿਆਈ ਯਾਰ। ਹੋਰ ਸੁਣਾਓ ਬਈ? ਫੈਵੀਕੁੱਕ ਪਈ ਹੋਣੀ ਅੰਦਰ, ਇੱਕ ਫੈਵੀਕੁੱਕ ਵੀ ਚੱਕ ਲਈ ਜੇ ਹੋਈ। ਠੀਕ ਆ, ਉਹ ਲਾਈਟ ਜੋੜਨੀ ਆ ਯਾਰ, ਲਾਈਟ ਉਖੜ ਗਈ ਸੈਂਟਰ ਵਾਲੀ, ਉਹਨੂੰ ਜੋੜ ਦਈਏ ਉਹ ਸੈਂਟਰ ਵਾਲੀ। ਤੇ ਹੋਰ ਸੁਣਾਓ, ਕਿੱਦਾਂ ਹਾਲ ਹੈ ਸਾਰਿਆਂ ਦੇ? ਇਹ ਖੜਿਆ ਆਪਣਾ ਘੋੜਾ। ਕਿਵੇਂ ਆ ਹਾਲ ਚਾਲ ਸਾਰਿਆਂ ਦੇ, ਦੱਸੋ ਮੇਰਾ ਵੀਰ। ਹੋਰ ਸੁਣਾਓ, ਕਿਵੇਂ ਆ, ਕੀ ਬਣਦਾ? ਇਹ ਘੋੜਾ ਜੀ ਆਪਣਾ। ਇੰਨਾ ਖੜੇ ਆ, ਚੱਲ ਫਿਲਟਰ ਹੀ ਸਾਫ਼ ਕਰ ਲਈਏ ਯਾਰ। ਸੱਚ ਝਾੜ ਦਿੰਨੇ ਅੱਜ ਨਹੀਂ, ਝਾੜ ਦਿੰਨੇ ਨਹੀਂ। ਫਿਲਟਰ ਫੁਲਟਰ ਸਾਫ਼ ਕਰਿਆ ਵਾ ਹੋਵੇ ਨਾ ਵੀਰ, ਆਏ ਆ ਵੀ ਫਿਰ ਟਰੈਕਟਰ ਜ਼ੋਰ ਘੱਟ ਲੱਗਦਾ, ਤੇਲ ਘੱਟ ਖਾਂਦਾ ਕਿ ਨਹੀਂ? ਨਿਕਲਦੀ ਹੈ ਮਿੱਟੀ, ਦੇਖ। ਇੰਨੇ ਮੈਂ ਬਹੁਤ ਫਰਕ ਪੈ ਜਾਣਾ, ਟਰੈਕਟਰ ਵਧੀਆ ਚੱਲੂਗਾ ਹੈ ਬਈ। ਵਿੱਚ ਤੇਰਾ ਸਾਫ਼ ਹੈ, ਕੱਪੜਾ ਮਾਰ ਦਿੰਦੇ ਹੈ ਬਈ। ਇਹ ਤਾਂ ਸਾਫ਼ ਹੈ ਮੇਰਾ ਵੀਰ, ਮਿੱਟੀ ਅੰਦਰ ਤਾਂ ਨਹੀਂ ਗਈ ਹੈ, ਸਾਫ਼ ਹੈ। ਬਣੇ ਰਹੋ ਬਲੌਗ ਦੇ ਨਾਲ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਮੇਰਾ ਵੀਰ ਸਪੋਰਟ। ਠੀਕ ਹੈ ਮੇਰਾ ਵੀਰ, ਲਾ ਦਈਏ ਏਅਰ ਕਲੀਨਰ, ਕਰ ਦਈਏ ਬੰਦ। ਬਣੇ ਰਹੋ ਅਗਲੀ ਵੀਡੀਓ ਦੇ ਨਾਲ ਮੇਰਾ ਵੀਰ, ਧੰਨਵਾਦ ਜੀ।